ਵੇਖ ਲਵਲੀ, ਮੇਰਾ ਤੈਨੂੰ ਕਹਿਣ ਨੂੰ ਜੀਤ ਨਹੀਂ ਕਰਦਾ, ਹੁਣ ਕੌੜਾ ਘੁੱਟ ਕਰਕੇ ਨਾ ਇਹ ਕੰਮ ਕਰਨਾ ਹੀ ਪੈਣਾ ਵਾ। ਮੇਰਾ ਪੁੱਤ ਨਾ ਕੁੜੀ ਲੱਭ ਲੈਨੇ ਕੋਈ ਤੇ ਵਿਆਹ ਕਰ ਲਾ, ਇਹਦੀ ਵੀ ਜੂਨ ਸੁਧਰ ਜੂਗੀ ਵਿਚਾਰੀ ਦੀ। ਕਿੱਦਾਂ ਸਕੂਲੋਂ ਆਈ ਆ ਤਾਂ ਆਉਂਦੀ ਡੈਪੀ ਆ।
ਤੇ ਬੈਠੇ ਆ ਤੇ ਮੈਂ ਚਾਹ ਬਣਾ ਲੈਣੀ ਆ। ਹਾਏ, ਮੇਰਾ ਹੱਥ।
ਚੱਲ ਫੁਲਕੇ ਤੇ ਲੱਥ ਗਏ ਆ ਸਬਜ਼ੀ ਵੀ।
ਰਮਨ।
ਹਾਂਜੀ।
ਹੋਈ ਨਹੀਂ ਤਿਆਰ?
ਉਹ ਮੈਂ ਤਿਆਰ ਹੀ ਆ, ਦੋ ਮਿੰਟ ਲਾਉਣੇ ਆ, ਰਸੋਈ ਦਾ ਕੰਮ ਸਾਂਭਿਆ ਹੀ ਗਿਆ ਮੇਰਾ।
ਮੇਰੀ ਗੱਲ ਸੁਣ ਲਾ, ਹੁਣ ਤੂੰ ਇੱਥੋਂ ਨਹੀਂ ਨਾ ਹਿੱਲਣ ਡਈ, ਤੇ ਜੇ ਉੱਥੇ ਜਾ ਕੇ ਮੈਨੂੰ ਕਿਹਾ ਨਾ ਵੀ ਦਸ ਮਿੰਟ ਖਲੋ ਜਾ ਤੇ ਫੇਰ ਜਾਣਾ ਵਾ, ਤੇ ਫੇਰ ਵੇਖ ਲਈ।
ਉਹ ਕੋਈ ਨੀ ਕੋਈ ਨੀ, ਕੰਮ ਸਾਂਭਿਆ ਗਿਆ ਵਾ, ਬਸ ਮੈਂ ਤਿਆਰ ਹੀ ਆ ਨਾ ਤੇ ਮੈਂ ਲਿਆ ਸੀਗਾ।
ਚਲ ਆ ਆ ਜਾ ਆ ਜਾ ਫਿਰ ਮਿੰਟ ਮਿੰਟੀ।
ਆ ਗਈ ਆ ਗਈ ਜੇ। ਤੁਹਾਨੂੰ ਹੁਣ ਮੈਂ ਕੀ ਦੱਸਾਂ, ਅੱਗੇ ਨਾ ਜਦੋਂ ਮੈਂ ਪਿੰਡ ਜਾਂਦੀ ਹੁੰਦੀ ਹਾਂ ਬੜੀ ਖੁਸ਼ੀ ਹੁੰਦੀ ਸੀ ਵੀ ਅੱਜ ਮੈਂ ਜਾਣਾ ਵਾ, ਭਰਾ ਭਰਜਾਈ ਬੈਠੇ ਹੁੰਦੇ ਸੀ, ਕਿਤੇ ਗੱਲਾਂ ਬਾਤਾਂ ਕਰਨੀਆਂ, ਹੱਸਣਾ ਖੇਡਣਾ। ਹੁਣ ਕੀ ਜਾਣਾ ਵਾ ਤੇ ਕੀ ਨਹੀਂ ਜਾਣਾ, ਤੇ ਜਾਣਾ ਪੈਣਾ ਵੀ ਆ। ਜਾ ਕੇ ਵੇਖਾਂ ਤੇ ਸਹੀ ਵੀ ਨਿਆਣੇ ਕੀ ਕਰਨ ਡਏ ਆ, ਠੀਕ ਠਾਕ ਵਾ, ਰੋਟੀ ਪਾਣੀ ਕੌਣ ਦਿੰਦਾ ਵਾ, ਕਿੱਦਾਂ ਸਰਦਾ ਵਾ ਉਹਨਾਂ ਦਾ। ਜੀਤ ਨਹੀਂ ਕਰਨ ਡਿਆ ਮੇਰਾ ਉਧਰ ਨੂੰ ਪੈਰ ਪੁੱਟਣ ਨੂੰ, ਪਰ ਕੀ ਕਰਾਂ, ਮੇਰੀ ਮਜਬੂਰੀ ਆ। ਜੇ ਨਾ ਗਈ ਨਾ ਅਗਲੇ ਕਹਿਣਗੇ ਅੱਗੇ ਭੂਆ ਝੱਟ ਆ ਜਾਂਦੀ ਹੁੰਦੀ ਸੀ, ਹੁਣ ਜੇ ਸਾਨੂੰ ਲੋੜ ਵਾ ਨਾ ਤੇ ਭੂਆ ਵੀ ਪਾਸਾ ਵੱਟ ਗਈ ਆ। ਨਹੀਂ ਨਹੀਂ, ਰੋਟੀ ਪਾਣੀ ਮੇਰਾ ਬਣ ਗਿਆ ਵਾ ਤੇ ਕੋਈ ਗੱਲ ਨਹੀਂ, ਹੁਣ ਇਹਨਾਂ ਨੂੰ ਕਹਿੰਦੀ ਵੀ ਚਲੋ ਚੱਲੀਏ।
ਚਲਿਏ ਰਮਨ।
ਤਿਆਰ ਤੇ ਮੈਂ ਹੋ ਗਈ ਆ, ਪਰ ਨਾ ਮੈਂ ਲਵਲੀ ਨੂੰ ਫੋਨ ਨਹੀਂ ਕੀਤਾ ਵੀ ਘਰ ਹੈਗਾ ਵਾ ਕਿ ਨਹੀਂ ਹੈਗਾ।
ਹਾਂ, ਉਹਨੂੰ ਫੋਨ ਕਰਕੇ ਪੁੱਛ ਲਾ, ਹੁਣ ਮੇਰੀ ਵੀ ਤੇ ਦਿਹਾੜੀ ਇਧਰੋਂ ਭੱਜ ਗਈ ਕਿ ਨਹੀਂ, ਮੈਂ ਪੱਠੇ ਪੁੱਠੇ ਬੀਜਣੇ ਸੀ।
ਚੱਲ ਕੋਈ ਗੱਲ ਨਹੀਂ, ਘਰੇ ਹੀ ਹੋਣਾ ਵਾ, ਨਹੀਂ ਤੇ ਲਿਆਓ ਫੋਨ, ਮੈਂ ਕਰ ਲੈਨੀ ਆ।
ਆ ਲੈ ਫੋਨ ਕਰਕੇ ਪੁੱਛ ਲਾ ਕਿ ਘਰੇ ਹੀ ਆ। ਰਮਨ ਤੂੰ ਫੋਨ ਕਰਕੇ ਤੇ ਆ ਜਾ, ਤੇ ਮੈਂ ਉਹਨਾਂ ਚਿਰ ਉੱਥੇ ਖਲੋਣਾ ਅਮਰੂਦ ਥੱਲੇ।
ਚਲੋ ਠੀਕ ਆ। ਹੈਲੋ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਅਸੀਂ ਵੀ ਠੀਕ ਠਾਕ, ਹੋਰ ਘਰ ਪਰਿਵਾਰ ਠੀਕ?
ਹਾਂਜੀ ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਹਾਂ ਆਪ ਵੀ ਠੀਕ ਠਾਕ। ਤੇ ਮੇਰੀ ਗੱਲ ਸੁਣ, ਅਸੀਂ ਆਉਣਾ ਸੀ ਅੱਜ, ਘਰੇ ਹੀ ਆ ਤੂੰ?
ਹਾਂਜੀ। ਅੱਛਾ ਅੱਛਾ, ਆਉਣ ਲੱਗੇ ਜੇ ਅੱਜ?
ਆਹੋ, ਮੈਂ ਕਿਹਾ ਚੱਲ ਨਾ ਜਾ ਕੇ ਨਿਆਣਿਆਂ ਨੂੰ ਵੇਖ ਕੇ ਆਉਂਦੀ ਆ।
ਹੈ ਤੇ ਮੈਂ ਉਹਦਾ ਕੰਮ ਤੇ ਹੀ ਆ, ਪਰ ਮੈਂ ਆ ਜਾਣਾ ਵਾ ਘੰਟੇ ਕੁ ਤੱਕ।
ਤੇ ਉਹ ਨਿੱਕੀ ਸਕੂਲ ਗਈ ਕਿ ਘਰੇ ਹੀ ਆ?
ਉਹ ਵੀ ਸਕੂਲ ਗਈ ਜੇ।
ਚੱਲ ਕੋਈ ਨਹੀਂ, ਜੇ ਗਿਆਰਾਂ ਵਜੇ ਤੱਕ ਆ ਜਾਣਾ ਤਾਂ ਫਿਰ ਆ ਜਾਂਦੇ ਅਸੀਂ।
ਕੋਈ ਗੱਲ ਨਹੀਂ, ਆ ਜਾਓ ਤੁਸੀਂ, ਮੈਂ ਆ ਜਾਣਾ ਵਾ ਛੇਤੀ, ਮੈਨੂੰ ਵੀ ਕੰਮ ਸੀ ਥੋੜਾ ਜਿਹਾ। ਉੱਥੇ ਵੀ ਹੈ ਨਹੀਂ ਕੋਈ ਬੰਦਾ ਤੇ ਮੈਂ ਚੱਲ ਮੈਂ ਵੀ ਚੱਲ ਜਾਂਦਾ।
ਚੱਲ ਠੀਕ ਆ, ਕੋਈ ਨਹੀਂ, ਆਉਂਦੇ ਫਿਰ ਅਸੀਂ।
ਕੋਈ ਗੱਲ ਨਹੀਂ, ਆ ਜਾਓ ਤੁਸੀਂ।
ਚੰਗਾ ਪੁੱਤ।
ਚੰਗਾ।
ਚੰਗਾ ਹੋ ਗਿਆ ਫੋਨ ਕਰ ਲਿਆ। ਚੱਲ ਟਾਈਮ ਤੇ ਹੋ ਹੀ ਗਿਆ ਵਾ, ਜਾਂਦਿਆਂ ਨੂੰ ਗਿਆਰਾਂ ਵੱਜ ਹੀ ਜਾਣੇ ਆ। ਚਲੀ ਜਾਂਦੇ ਆ, ਫਿਰ ਟਾਈਮ ਨਾਲ ਆਉਣ ਵਾਲੇ ਬਣਾਂਗੇ। ਇਹਨਾਂ ਨੂੰ ਕਹਿੰਦੀ ਚਲੋ।
ਪਾਪਾ, ਅੱਜ ਤੁਸੀਂ ਛੇਤੀ ਆ ਗਏ।
ਉਹ ਛੇਤੀ ਗੋਪੀ ਕੀ ਆਉਣਾ ਸੀ, ਅੱਜ ਨਾ ਕੰਮ ਹੈ ਨਹੀਂ ਉੱਥੇ ਇੰਨਾ, ਤੇ ਨਾਲੇ ਨਾ ਭੂਆ ਤੇਰੀ ਦਾ ਫੋਨ ਆਉਣ ਡਿਆ ਸੀ।
ਅੱਛਾ। ਹਾਂਜੀ।
ਤੇ ਉਹ ਕਹਿਣ ਡਈ ਸੀ ਵੀ ਮੈਂ ਵੀ ਆਉਣਾ ਵਾ ਤੇ ਨਾਲ ਫੁੱਫੜ ਨੇ ਵੀ ਆਉਣਾ ਵਾ।
ਹਾਂਜੀ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਆ ਜਾਓ ਤੇ ਮੈਂ ਛੇਤੀ ਆ ਜਾਣਾ ਵਾ। ਤੇ ਮੇਰੀ ਗੱਲ ਸੁਣ, ਤੂੰ ਅੱਜ ਸਿਰ ਵੀ ਨਹੀਂ ਵਾਹਿਆ ਤੇ ਤੂੰ ਚਾਚੀ ਘਰੋਂ ਜਾ ਕੇ ਸਿਰ ਹੀ ਵਾਹ ਆਉਂਦੀ।
ਠੀਕ। ਪਾਪਾ, ਮੈਂ ਨਹੀਂ ਜਾਣਾ, ਉਹ ਸੁੱਤੇ ਹੋਣ। ਪਾਪਾ, ਮੈਂ ਕੀ ਕਹੂੰਗੀ ਜਾ ਕੇ, ਮੇਰਾ ਸਿਰ ਵਾਹ ਦੋ? ਕੋਈ ਨਹੀਂ, ਮੈਂ ਉਹਦੇ ਚੁੰਨੀ ਲੈ ਲਾਂਗੀ ਸਿਰ ਤੇ।
ਉਹ ਮੈਂ ਆਂਦਾ ਸੀ ਵੀ ਚੱਲ ਮਾੜਾ ਜਿਹਾ ਵਾਹ ਆਉਂਦੀ, ਫਿਰ ਭੂਆ ਨੇ ਵੀ ਆਣ ਕੇ ਗੁੱਸੇ ਹੋਣਾ ਵਾ।
ਹੁਣ ਹੁਣ ਉਹ ਵੀ ਸੁੱਤੇ ਆ, ਵੀ ਕਹਿਣਗੇ ਵੀ ਆ ਕੇ ਠਾਲਤਾ ਵਾ, ਦੁਪਹਿਰ ਲੱਗੀ ਆ।
ਚੱਲ ਕੋਈ ਗੱਲ ਨਹੀਂ, ਜਦੋਂ ਆਉਣਗੇ ਨਾ ਫਿਰ ਚੁੰਨੀ ਲੈਣੀ ਸਿਰ ਤੇ, ਫਿਰ ਭੂਆ ਨੇ ਗੁੱਸੇ ਹੋਣਾ ਹੀ ਤੈਨੂੰ ਨਹੀਂ ਤੇ।
ਠੀਕ। ਠੀਕ। ਨਾਲੇ ਅੱਜ ਚਾਹ ਨਾ ਮੈਂ ਬਣਾਉਂਗੀ।
ਓਹੋ, ਚਾਹ ਨੀ ਗਾ ਤੂੰ ਬਣਾਉਣੀ, ਚਾਹ ਮੈਂ ਆਪੇ ਬਣਾ ਲੂੰਗਾ। ਅਜੇ ਉਹਨਾਂ ਨੂੰ ਘੰਟਾ ਲੱਗ ਜਾਂਦਾ ਆਉਂਦਿਆਂ।
ਨਹੀਂ, ਮੈਂ ਬਣਾਉਣੀ ਆ ਅੱਜ।
ਤੂੰ ਰੋਟੀ ਖਾਧੀ ਆ ਕਿ ਨਹੀਂ ਅਜੇ?
ਖਾ ਲਈ ਆ।
ਰੋਟੀ ਖਾ ਲਈ ਸੀ? ਤੇ ਜੇ ਤੂੰ ਸੌਣਾ ਵਾ ਨਾ ਤੇ ਘੜੀ ਸੌਂ ਜਾ, ਜਦੋਂ ਆਉਣਗੇ ਤੇ ਮੈਂ ਤੈਨੂੰ ਠਾਲ ਦੂੰਗਾ।
ਹਾਂਜੀ। ਨਹੀਂ, ਚਾਹ ਮੈਂ ਬਣਾਉਣੀ, ਮੈਂ ਨਹੀਂ ਸੌਣਾ।
ਉਹ ਚਾਹ ਅਜੇ ਹੁਣੇ ਬਣਾ ਕੇ ਕੀ ਕਰਨੀ ਆ, ਏਦਾਂ ਨਾ ਕਰਿਆ ਕਰ ਜਿੱਦ ਫਿਰ। ਕੋਈ ਗੱਲ ਨਹੀਂ, ਤੂੰ ਹੋ ਬਣਾ ਲਈ, ਮੈਂ ਤੈਨੂੰ ਠਾਲ ਦੂੰਗਾ ਤੇ ਫਿਰ ਚਾਹ ਬਣਾ ਲਈ ਤੂੰ।
ਪੱਕਾ?
ਆਹੋ, ਚੱਲ ਜਾ ਕੇ ਤੇ ਸੌਂ ਜਾ ਤੂੰ ਘੜੀ ਹੁਣ।
ਠੀਕ। ਠੀਕ।
ਇੰਨੀ ਜਿੱਦ ਕਰਦੀ ਆ ਨਾ ਤੇ ਕੋਈ ਕਹਿਣ ਦੀ ਗੱਲ ਨਹੀਂ। ਚੱਲ ਇਹ ਆ ਹੁਣ ਸੌਂ ਜੂਗੀ ਨਾ, ਜਦੋਂ ਆਉਣਗੇ ਤੇ ਫਿਰ ਮੈਨੂੰ ਠਾਲ ਦੂੰਗਾ। ਚਾਹ ਤੇ ਮੈਂ ਆਪ ਹੀ ਬਣਾਉਣੀ ਆ।
ਹਾਏ, ਅੱਜ ਭੂਈ ਨੇ ਆਉਣਾ ਵਾ। ਚੱਲ ਮੈਂ ਘ- ਕੰਮ ਕਰ ਲੈਂਦੀ, ਨਹੀਂ ਤੇ ਭੂਈ ਨੇ ਕਹਿਣਾ ਵਾ ਘਰ 'ਚ ਕਿੱਦਾਂ ਖਲਾਰਾ ਪਾਇਆ ਵਾ। ਪਾਪਾ ਤੇ ਕਹੀ ਜਾਂਦੇ ਆ ਸੌਂ ਜਾ, ਨਹੀਂ ਮੈਂ ਕੰਮ ਹੀ ਕਰ ਲੈਂਦੀ ਆ। ਹਾਏ, ਨਾਲੇ ਅੱਜ ਸਕੂਲੇ ਚਲ ਗਈ ਸੀ ਤੇ ਛੇਤੀ ਛੇਤੀ ਕੰਮ ਵੀ ਨਹੀਂ ਹੋਏ।
ਆ ਜਾਓ ਭੂਆ ਜੀ।
ਬਹਿ ਜਾਓ।
ਹੋਰ ਲਵਲੀ, ਠੀਕ ਠਾਕ?
ਹਾਂਜੀ ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਕਿੱਦਾਂ ਚੱਲਦੀ ਡਿਊਟੀ?
ਡਿਊਟੀ ਚੱਲੀ ਜਾਂਦੀ ਬੜੀ ਵਧੀਆ।
ਅੱਛਾ ਅੱਛਾ, ਚੱਲ ਵਧੀਆ।
ਹਾਂਜੀ। ਅੱਜ ਕੰਮ ਹੈ ਨਹੀਂ ਉੱਥੇ, ਘੱਟ ਹੀ।
ਅੱਛਾ,
ਤੇ ਅੱਜ ਜਦੋਂ ਭੂਆ ਦਾ ਫੋਨ ਆਇਆ ਉਦੋਂ ਮੈਂ ਤੁਰਨ ਲੱਗਾ ਸੀ ਉੱਥੋਂ।
ਠੀਕ ਆ ਠੀਕ ਆ।
ਆਹੋ ਤੇ ਮੈਂ ਕਿਹਾ ਚੱਲ ਚੱਲ ਜਾਂਦਾ।
ਚੱਲ
ਉਹ ਵੀ ਫੁੱਫੜ ਤੇਰੇ ਨੇ ਕਿਹਾ ਤੇ ਫੋਨ ਕਰਕੇ ਤੇ ਪੁੱਛ ਲੈ ਵੀ ਘਰ ਹੈਗੇ ਵੀ ਆ, ਜਾਣ ਦਾ ਫੇਰ ਹੀ ਫਾਇਦਾ।
ਉਹ ਆਹੋ ਉਦਾਂ ਤੇ ਉੱਥੇ ਰਹਿਣਾ ਸੀ ਸ਼ਾਮਾਂ ਤੱਕ।
ਉਹ ਪਤਾ ਗੱਲ ਕੀ ਆ, ਕੰਮਾਂ ਤੇ ਦੇਣ ਵਾ, ਤੁਹਾਨੂੰ ਪਤਾ ਵੀ ਪੱਠੇ ਦੱਥਾ ਬੀਜਣ ਵਾਲਾ ਵਾ, ਤੇ ਜੇ ਨਾ ਮਿਲਦਾ ਤਾਂ ਫਿਰ ਦਿਹਾੜੀ ਭੱਜ ਗਈ ਨਾ ਸਾਡੀ।
ਆਹੋ ਆਹੋ। ਅੱਛਾ ਅੱਛਾ। ਉਹ ਆਹੋ ਇਹ ਤੇ ਹੈ ਹੀ ਆ।
ਹਾਂ ਹਾਂ, ਬਸ ਵਧੀਆ ਵਧੀਆ।
ਤੇ ਤੁਸੀਂ ਸੁਣਾਓ ਠੀਕ ਠਾਕ? ਨਿਆਣਿਆਂ ਦਾ ਕਿੱਦਾਂ ਆਇਆ ਫੋਨ ਬਾਹਰੋਂ?
ਹਾਂ ਠੀਕ ਠਾਕ ਆ, ਆਉਂਦਾ ਰਹਿੰਦਾ ਫੋਨ।
ਚਲੋ ਵਧੀਆ।
ਉਹ ਗੋਪੀ ਘਰੇ ਆ ਕਿ ਗਈ ਆ ਕਿਤੇ?
ਗੋਪੀ ਨੂੰ ਮੈਂ ਤੇ ਅੱਗੇ ਬੈਠੇ ਸੀ ਅਸੀਂ ਦੋਵੇਂ ਜਣੇ ਇੱਥੇ, ਤੇ ਮੈਂ ਦੱਸਣ ਡਿਆ ਸੀ, ਤੇ ਹੁਣ ਪਤਾ ਨਹੀਂ ਸੁੱਤੀ ਹੋ ਕਿ ਨਹੀਂ।
ਅੱਛਾ, ਹਾਂ
ਮੈਂ ਤਾਂ ਆਖਿਆ ਵੀ ਸੌਂ ਜਾ ਤੂੰ ਜਾ ਕੇ, ਤੇ ਜਦੋਂ ਆਉਣਗੇ ਮੈਂ ਤੈਨੂੰ ਠਾਲ ਦੂੰਗਾ।
ਅੱਛਾ ਅੱਛਾ, ਉਹ ਚੱਲ
ਚੱਲ ਸਕੂਲੇ ਜਾਂਦੀ ਆ ਨਾ, ਥੱਕ ਜਾਂਦਾ ਨਿਆਣਾ ਫਿਰ।
ਆਹੋ ਉਹ ਮੈਂ ਤਾਂ ਆਖਿਆ ਤੂੰ ਕੰਮ ਨਾ ਕਰਿਆ ਕਰ, ਤੇ ਮਗਰੋਂ ਕਦੀ ਭਾਂਡੇ ਮਾਂਜ ਕਦੀ ਕੁਛ ਕਰ, ਡਈ ਰਹਿੰਦੀ ਆ।
ਪੁੱਤ ਹੁਣ ਉਹਨੂੰ ਪਤਾ ਵਾ ਵੀ ਕਰਨਾ ਹੀ ਪੈਣਾ ਵਾ,
ਉਹ ਚੱਲ ਨਿਆਣੀ ਆ।
ਉਹ ਆਹੋ ਉਹ ਤੇ ਹੈ ਹੀ ਆ।
ਹੁਣ ਖਲਾਰਾ ਪਿਆ ਵੀ ਚੰਗਾ ਨਹੀਂ ਲੱਗਦਾ।
ਨਹੀਂ ਉਦਾਂ ਬਾਕੀ ਤੇ ਮੈਂ ਕਰ ਹੀ ਜਾਂਦਾ ਹੁੰਦਾ ਵਾ, ਰੋਟੀ ਪਾਣੀ ਵੀ ਪਕਾ ਕੇ ਦੇ ਜਾਂਦਾ ਮੈਨੂੰ।
ਅੱਛਾ, ਚੱਲ ਸਿੱਖ ਲੈਣਾ ਉਹਨੇ ਵਿਚਾਰੀ ਨੇ, ਹਜੇ ਛੋਟੀ ਆ।
ਹਾਂਜੀ। ਉਹ ਆਹੋ ਚਲੋ ਆ ਜਾਊਗਾ ਹੌਲੀ ਹੌਲੀ।
ਚੱਲ ਕੋਈ ਗੱਲ ਨਹੀਂ, ਆਪੇ ਦਿਨ ਲੰਘ ਜਾਣੇ ਪੁੱਤ ਏਦਾਂ ਹੀ।
ਹਾਂਜੀ। ਹਾਂ ਪਰ ਆਵਾਜ਼ ਇਹ ਕਿਹੜੀ ਸੁੱਤੀ ਹੋਣੀ ਆ।
ਮਾਰਾਂ ਆਵਾਜ਼ ਭਲਾ।
ਗੋਪੀ।
ਵਸ਼ਕਾ ਵਸ਼ਕਾ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ। ਕੋਈ ਪਾਣੀ ਲੈ ਕੇ ਆਵਾਂ?
ਨਹੀਂ ਨਹੀਂ ਪੁੱਤ, ਪਾਣੀ ਪੀਤਾ ਵਾ। ਤੇ ਮੇਰੀ ਗੱਲ ਸੁਣ, ਸਿਰ ਨਹੀਂ ਵਾਇਆ, ਏਦਾਂ ਹੀ ਖਿਲਾਰਿਆ ਵਾ।
ਉਹ ਹੁਣ ਉਹ ਸੁੱਤੇ ਸੀ ਤੇ ਮੈਂ ਕਿਹਾ ਕੀ ਜਾਣਾ ਵਾ ਹੁਣ ਉਹਨਾਂ ਨੂੰ ਸਤਾਉਣਾ ਜਾ ਕੇ ਸਿਰ ਬਾਅਦ।
ਚੱਲ ਫਿਰ ਕੀ ਆ, ਤੂੰ ਚੱਲ ਜਾਣਾ ਸੀ ਤੇ ਵਾਹੁਣਾ ਸੀ ਸਿਰ।
ਹਾਂ, ਉਹਨਾਂ ਦੀ ਵੀ ਨੀਂਦ ਖਰਾਬ ਹੋ ਗਈ ਫਿਰ। ਚਲੋ ਮੈਂ ਸਾ- ਪਾਣੀ ਲੈ ਆਵਾਂ।
ਚੱਲ ਕੋਈ ਨੀ, ਲਿਆ ਪਾਣੀ ਤੇ ਮੈਂ ਵਾ ਦਿੰਨੀ ਆ।
ਨਹੀਂ ਕੋਈ ਨਹੀਂ।
ਦੱਸ, ਆਹ ਹਾਲ ਹੁੰਦਾ ਮਾਵਾਂ ਤੋਂ ਬਿਨਾਂ।
ਮੈਂ ਤੇ ਭੂਆ ਜੀ ਨੂੰ ਕਹਿ ਕੇ ਗਿਆ ਸੀ ਵੀ ਚਾਚੀ ਵੱਲ ਜਾ ਕੇ ਨਾ ਤੇ ਤੂੰ ਸਿਰ ਵਹਾਈ, ਤੇ ਜਿੱਦ ਬੜੀ ਕਰਦੀ ਐ।
ਹਾਂ ਪੁੱਤ ਏਦਾਂ ਹੀ ਆ, ਮਾਂ ਦੇ ਸਿਰ ਤੇ ਨਾ ਫਿਕਰ ਨਹੀਂ ਹੁੰਦਾ ਕੋਈ ਵੀ। ਹੁਣ ਘਰ ਦੀ ਜ਼ਿੰਮੇਵਾਰੀ ਵੀ ਵੀ ਨਿਆਣੀ ਸਮਝਦੀ ਆ।
ਹਾਂਜੀ।
ਹੁਣ ਤੂੰ ਚੱਲ ਜਾਂਦਾ ਵਾ ਤੇ ਕੱਲੀ ਘਰ ਰਹਿੰਦੀ ਆ। ਮੈਨੂੰ ਤੇ ਆਪ ਹੋਰ ਤਰ੍ਹਾਂ ਹੁੰਦਾ ਰਹਿੰਦਾ, ਭਾਵੇਂ ਮੈਂ ਆਪਣੇ ਪਿੰਡ ਹੀ ਬੈਠੀ ਹੁੰਦੀ ਆ।
ਉਹ ਨਾਲੇ ਰਮਨ ਇਹ ਆ, ਇਹ ਕਿਹੜਾ ਇੱਕ ਦਿਨ ਦਾ ਕੰਮ ਵਾ, ਉਹਨਾਂ ਵੀ ਕਹਿਣਾ ਵੀ ਰੋਜ਼ ਤੁਰੀ ਰਹਿੰਦੀ ਸਾਡੇ ਵੱਲ।
ਚੱਲ ਹੁਣ ਮੁਸੀਬਤ ਪਈ ਆ ਤੇ ਫੇਰ ਹੀ ਆ।
ਉਹ ਉਦਾਂ ਚਾਚੀ ਹੈ ਤੇ ਚੰਗੀ ਆ, ਕਹਿੰਦੀ ਤੇ ਨਹੀਂ ਆ ਕੁਛ ਵੀ, ਨਹੁੰ ਵੀ ਚੰਗੀ ਆ ਉਹਦੀ, ਪਰ ਇਹ ਆ ਫਿਰ ਇਹ ਵੀ ਸੋਚਦੀ ਆ ਵੀ ਰੋਜ਼ ਦਿਹਾੜੀ ਕੀ ਤੁਰੇ ਰਹਿਣਾ ਉੱਥੇ।
ਓਏ ਆਹੋ, ਇਹ ਵੀ ਸ਼ਰਮ
ਪੁੱਤ ਨਿਆਣੀ ਆ,
ਹੁਣ ਸਿਆਣੀ ਤੇ ਹੋਈ ਆ।
ਆਉਂਦੀ ਆ।
ਮਨ ਚ ਆਉਂਦੀ ਆ ਗੱਲ, ਜੇ ਮੈਂ ਜਾਊਂਗੀ ਅਗਲੇ ਗਾੜੀ ਹੁਣ ਨੱਕ ਬੁੱਲ ਵੱਟਣਗੇ, ਫੇਰ ਬੱਚੇ ਦਾ ਜੀ ਨਹੀਂ ਕਰਦਾ।
ਹਾਂਜੀ। ਉਹ ਮੈਨੂੰ ਇਹ ਕਹਿਣ ਡਈ ਸੀ ਵੀ ਮੈਨੂੰ ਨਾਲ ਲੈ ਜਾਇਆ ਕਰ, ਤੇ ਮੈਂ ਕਿਹਾ ਉੱਥੇ ਮੈਂ ਤੈਨੂੰ ਕਿੱਥੇ ਖੜਨਾ ਵਾ।
ਅੱਛਾ, ਨਹੀਂ ਨਹੀਂ, ਉੱਥੇ ਕਿੱਥੇ ਖੜਨਾ ਨਾਲ।
ਆਹੋ ਉੱਥੇ ਤੁਹਾਨੂੰ ਪਤਾ ਕਦੀ ਕਿਤੇ ਜਾਣਾ ਪੈਂਦਾ ਕਦੀ ਕਿਤੇ।
ਪੁੱਤ ਸਮਾਂ ਨੀਗਾ ਚੰਗਾ, ਨਿਆਣੀ ਨੂੰ ਕੱਲੀ ਨੂੰ ਵੀ ਘਰ ਨਹੀਂ ਛੱਡਿਆ ਜਾਂਦਾ।
ਉਹ ਮੈਂ ਤਾਂ
ਵਾਲ ਪਾਣੀ।
ਰੱਖ ਦੇ ਪੁੱਤ, ਜੇ ਤੂੰ ਕਵੇਂ ਤੇ ਮੈਂ ਨਾ ਚਾਰ ਕੁ ਦਿਨ ਆਪਣੇ ਕੋਲ ਲੈ ਜਾ ਇਹਨੂੰ।
ਭੂਆ ਜੀ ਖੜਨ ਦੀ ਤੇ ਕੋਈ ਗੱਲ ਨਹੀਂ, ਤੇ ਫਿਰ ਸਕੂਲ ਦਾ ਭੱਜ ਜਾਣਾ ਕੰਮ।
ਚੱਲ ਕੋਈ ਗੱਲ ਨਹੀਂ, ਨਹੀਂ ਤੇ ਉੱਥੇ ਪਾ ਲੂੰਗੀ
ਹੁਣ ਸਕੂਲੇ ਵੀ ਤੇ ਟੈਸਟ ਟੁਸਟ ਹੋਣ ਡੇ ਆ।
ਓਏ ਆਹੋ ਤੇ।
ਸਕੂਲ, ਹੋਰ ਫਿਰ ਕੀ ਕਰਨਾ, ਟਾਈਮ ਤਾਂ ਔਖਾ ਸੌਖਾ ਕੱਢਣਾ ਹੀ ਆ ਨਾ।
ਨਹੀਂ, ਉੱਦਾਂ ਤੇ ਸਕੂਲੇ ਚੱਲ ਜਾਂਦੀ ਹੈ ਵਿਚਾਰੀ ਟਾਈਮ ਨਾਲ ਹੀ, ਤੇ ਦੋ ਕੁ ਵਜੇ ਆਉਣਾ ਹੁੰਦਾ ਇਹਨੇ।
ਹਾਂ, ਤੇ ਰੋਟੀ ਦਾ ਕਿੱਦਾਂ ਵਾ ਫਿਰ, ਆਪ ਪਕਾਉਂਦਾ ਵਾ ਕਿ ਚਾਚੀ ਦੇ ਜਾਂਦੀ ਆ ਪਕਾ ਕੇ? ਹੈ ਤੇ ਔਖਾ ਹੀ ਆ, ਜਦੋਂ ਰੋਟੀ ਖਾਈਦੀ ਆ ਨਾ ਬੁਰਕੀ ਨਹੀਂ ਲੰਘ ਧਿਆਨ ਨਾ ਤੁਹਾਡੇ ਪਿਓ ਧੀ ਵੱਲ ਆ ਜਾਂਦਾ ਵਾ ਵੀ ਹਾਏ ਹਾਏ ਪਤਾ ਨਹੀਂ ਭੁੱਖੇ ਹੋਣੇ ਆ ਕਿ ਜਾਂ ਰੋਟੀ ਖਾਧੀ ਹੋਣੀ ਆ, ਬੜਾ ਹੀ ਫਿਕਰ ਲੱਗਾ ਵਾ।
ਉਹ ਭੂਆ ਜੀ ਰੋਟੀ ਫਿਰ ਆਪ ਹੀ ਪਕਾ ਲਈਦੀ ਆ। ਉੱਦਾਂ ਤੇ ਚਾਚੀ ਕਹਿੰਦੀ ਸੀ ਵੀ ਮੈਂ ਫੜਾ ਜਾ ਕਰੂੰਗੀ। ਉੱਦਾਂ ਦੇ ਕੇ ਗਏ ਥੋੜ੍ਹੇ ਕੁ ਦਿਨ, ਉਹਦੇ ਵਿਚਾਰੇ ਕੋਈ ਗੱਲ ਨਹੀਂ ਆ ਕਰਦੇ, ਪਰ ਆਪ ਨੂੰ ਸ਼ਰਮ ਆਉਂਦੀ ਆ, ਰੋਜ਼ ਦਿਹਾੜੀ ਫਿਰ ਕਿੱਥੋਂ ਪਕਾ ਕੇ ਲਿਆਉਣਾ।
ਉਹ ਲਵਲੀ ਅਜੇ ਉਹ ਤਾਂ ਚੁੱਪ ਕੀਤੇ ਆ ਵੀ ਨਵਾਂ ਨਵਾਂ ਕੰਮ ਆ, ਅਕਸਰ ਉਹਨਾਂ ਵੀ ਤੇ ਬੋਲਣਾ ਹੀ ਆ ਫਿਰ।
ਹਾਂਜੀ। ਉਹ ਹਾਂਜੀ, ਉਹ ਤੇ ਕੰਮ ਹੈ ਹੀ ਆ। ਰੋਟੀ ਦਾ ਤੇ ਕੋਈ ਚੱਕਰ ਨਹੀਂ ਆ, ਦੋ ਦੋ ਅਸੀਂ ਖਾਣੀਆਂ ਹੁੰਦੀਆਂ ਦੋਵਾਂ ਨੇ।
ਪੁੱਤ ਭਾਵੇਂ ਇੱਕ ਖਾਣੀ ਆ ਤੇ ਭਾਵੇਂ ਦੋ ਖਾਣੀਆਂ, ਖੇਚਲ ਤੇ ਉਨੀ ਪੈਂਦੀ ਆ ਨਾ, ਸਬਜ਼ੀ ਬਣਾਉਣੀ ਰੋਟੀ ਪਕਾਉਣੀ।
ਹਾਂਜੀ। ਸਬਜ਼ੀ ਫਿਰ ਇਹ ਆ ਨਾ, ਅਸੀਂ ਸ਼ਾਮਾਂ ਨੂੰ ਬਣਾ ਲਈਦੀ ਆ ਤੇ ਸਵੇਰੇ ਫਿਰ ਉਹਨਾਂ ਹੀ ਖਾ ਲਈਦੀ ਆ।
ਹਾਂ ਟਾਈਮ ਤਾਂ ਕੱਢਣਾ ਹੀ ਆ, ਹੁਣ ਕੀ ਕਰਨਾ ਫਿਰ।
ਆਹੋ ਫਿਰ ਕੀ ਕਰਨਾ ਵਾ, ਟਾਈਮ ਤੇ ਕੱਢਣਾ।
ਚਲੋ ਪਾਣੀ ਤੇ ਪੀਓ ਤੁਸੀਂ,
ਵਾਹਿਗੁਰੂ।
ਪੀਓ ਤੁਸੀਂ ਪਾਣੀ ਤੇ ਮੈਂ ਚਾਹ ਧਰਵਾਂ।
ਚੱਲ ਕੋਈ ਨਹੀਂ, ਮੈਂ ਬਣਾ
ਚੱਲ ਆਪੇ ਤੇਰੀ ਭੂਆ
ਨਹੀਂ, ਕੋਈ
ਲੈਣੀ ਆ ਚਾਹ,
ਬਣਾਉਂਦੀ ਆ।
ਗੱਲ ਨਹੀਂ, ਮੈਂ ਚਾਹ ਬਣਾ ਲੈਣਾ।
ਬਹਿ ਜਾ ਤੂੰ। ਦੱਸ ਮੈਨੂੰ ਤਾਂ ਸੁਣ ਕੇ ਆਪ ਬੜਾ ਹੋਰ ਤਰ੍ਹਾਂ ਹੋਇਆ, ਜੇ ਕੁੜੀ ਆ ਸਿਰ ਖਿੱਲਰਿਆ ਵਾ, ਆਪ ਕਹਿਣ ਡਿਆ ਚਾਹ ਬਣਾਉਣਾ ਵਾ, ਅਜੇ ਉਮਰ ਕਿਹੜੀ ਆ, ਕਿੱਦਾਂ ਟਾਈਮ ਲੰਘਣਾ ਵਾ, ਇਹਦੇ ਬਾਰੇ ਕੁਛ ਸੋਚਨੇ ਆ।
ਨਹੀਂ ਕਰਦੇ ਆ, ਮੈਂ ਕਿਹਾ
ਮੰਨਣਾ ਤਾਂ ਨੀਗਾ ਇਹਨੇ ਹੈਗਾ, ਪਰ ਕਰਨਾ ਹੀ ਪੈਣਾ ਵਾ।
ਨਹੀਂ ਕਰਦਾ ਮੈਂ ਗੱਲ ਇਹਦੇ ਨਾਲ।
ਫੇਰ ਵੀ ਭਾਵੇਂ ਚਾਚੀ ਸੌ ਵਾਰਾਂ ਚੰਗੀ ਆ, ਕਿੰਨੇ ਕੁ ਦਿਨ ਦੇਣੀ ਉਹਨੇ ਰੋਟੀ? ਉਹਨੇ ਕਹਿਣਾ ਤੁਹਾਡਾ ਤਾਂ ਉਮਰ ਦਾ ਕੰਮ ਆ।
ਰਮਨ ਤੇਰੇ ਹੁੰਦਿਆਂ ਮੈਂ ਇਹਨੂੰ ਸਮਝਾਇਆ ਤੇ ਹੈ ਵਾ, ਇਹ ਕਿਹੜਾ ਇੱਕ ਦੋ ਦਿਨ ਦਾ ਕੰਮ ਵਾ, ਇਹ ਤਾਂ ਸਾਰੀ ਉਮਰ ਇਦਾਂ ਲੰਘਣੀ ਹੈ ਤੇਰੀ।
ਚੱਲ ਕੋਈ ਗੱਲ ਨਹੀਂ, ਸਮਝਾਉਂਦੇ ਆ, ਕਹਿੰਦੇ ਆ ਉਹਨੂੰ, ਮੰਨਣਾ ਹੀ ਪੈਣਾ ਵਾ। ਹੁਣ ਨਿਆਣੀ ਵੱਲ ਨਹੀਂ ਵੇਖਣਾ, ਅੱਜ ਤੇ ਨਿੱਕੀ ਕਲਾਸ 'ਚ ਆ, ਕੱਲ੍ਹ ਨੂੰ ਵੱਡੀ 'ਚ ਹੋਣਾ ਵਾ, ਪੜ੍ਹਾਈ ਵੱਲ ਵੀ ਧਿਆਨ ਦੇਣਾ ਵਾ, ਫਿਰ ਘਰ ਦਾ ਕੰਮ ਕਰੂਗੀ ਕਿ ਪੜੂਗੀ?
ਉਹ ਚੱਲ ਪਾਣੀ ਪੀ ਕੇ ਨਾ ਤੇ ਜਾ ਆਪ ਚਾਹ ਬਣਾ ਲਾ।
ਕੋਈ ਨਹੀਂ ਜਾਨੀ।
ਚੱਲ ਪਾਪਾ ਤੇ ਬੈਠੇ ਆ ਤੇ ਮੈਂ ਚਾਹ ਬਣਾ ਲੈਣੀ ਆ। ਹਾਏ, ਰਾਤ
ਗੋਪੀ, ਉਹ ਕੀ ਹੋਇਆ ਵਾ? ਕੀ ਕੀਤਾ ਈ ਉਹ ਨੀ ਮੈਨੂੰ?
ਮੈਂ ਚਾਹ ਬਣਾਉਣ ਲੱਗੀ ਤੇ ਮੇਰੇ ਤੀਲ ਹੱਥ ਤੇ ਲੱਗ ਗਈ।
ਓਹੋ, ਤੈਨੂੰ ਮੈਂ ਕਿਹਾ ਸੀ ਨਾ ਵੀ ਚਾਹ ਨਹੀਂ ਤੂੰ ਬਣਾਉਣੀ, ਫੇਰ ਉਹ ਗੱਲ ਕਰਨੀ ਹੁੰਨੀ ਆ ਤੂੰ।
ਮੈਂ ਉੱਥੇ ਘੜੀ ਤੇ ਬੈਠੇ ਹੋ ਤੇ ਬਹਿ ਜਾਓ, ਮੈਂ ਚਾਹ ਬਣਾ ਲਈ।
ਆ ਵੇਖ ਲਾ, ਨਾਲ ਹੀ ਲਾਲ ਹੋ ਗਈ ਆ ਨਾ ਉਂਗਲ। ਚੱਲ ਚੁੱਪ ਕਰ, ਚੁੱਪ ਕਰ ਜਾ ਹੁਣ। ਤੈਨੂੰ ਮੈਂ ਕਹਿਣ ਵੀ ਡਿਆ ਵਾਂ ਵੀ ਨਾ ਜਾ, ਨਾ ਜਾ ਰਸੋਈ 'ਚ। ਚੱਲ ਆ ਜਾ ਉਧਰ ਹੁਣ। ਆ ਵੇਖ ਲਾ ਕਿਦਾਂ ਗੋਪੀ ਲਾਲ ਹੋ ਗਈ ਆ ਨਾ ਉਂਗਲ। ਤੂੰ ਵੇਖ ਲਾ ਫਿਰ ਉਹ ਕੰਮ ਕਰਨੀ ਹੁੰਨੀ ਆ।
ਇਹਨੂੰ ਕੀ ਹੋਇਆ ਵਾ?
ਚੱਲ ਚੁੱਪ ਕਰ ਜਾ ਹੁਣ।
ਕਿਉਂ ਰੋਣ ਡਈ ਆ? ਮੈਨੂੰ ਤਾਂ ਆਵਾਜ਼ ਗਈ ਉੱਥੇ, ਕੀ ਹੋਇਆ ਫਤਿਹ?
ਉਹ ਹੋਣਾ ਭੂਆ ਜੀ ਕੀ ਆ, ਆ ਤੀਲ ਲਾ ਲਈ ਜੇ ਉਂਗਲ ਨੂੰ। ਮੈਂ ਆਖਿਆ ਵੀ ਸਹੀ ਵੀ ਨਾ ਚਾਹ ਬਣਾਈ ਤੂੰ।
ਤੇ ਮੈਂ ਤਾਂ ਤੈਨੂੰ ਆਪ ਕਿਹਾ ਵੀ ਮੈਂ ਬਣਾ ਲੈਂਦੀ ਆ। ਚੱਲ ਰੋ ਨਾ ਮੇਰੀ ਧੀ, ਚੁੱਪ ਕਰ ਜਾ।
ਮੈਂ ਇਹਨੂੰ ਤੁਹਾਡੇ ਆਉਣ ਤੋਂ ਗੇਤਾ ਕਿਹਾ ਵਾ ਵੀ ਚਾਹ ਮੈਂ ਬਣਾ ਲੂੰਗਾ, ਕੋਈ ਗੱਲ ਨਹੀਂ।
ਚੱਲ ਚੁੱਪ ਕਰ, ਚੁੱਪ ਕਰ ਜਾ, ਰੋਈਦਾ ਨਹੀਂ ਹੁੰਦਾ, ਕੋਈ ਗੱਲ ਨਹੀਂ।
ਆਹ ਵੇਖੋ ਉਂਗਲ,
ਇਹਦੇ ਉੱਤੇ ਨਾ ਪੇਸਟ ਲਿਆ, ਉਹ ਥੋੜੀ ਜਿਹੀ ਲਾ, ਸਾੜ ਪੈਣੋਂ ਨਾ ਹਟ ਜਾਊਗਾ, ਇਹਦਾ ਸਾੜ ਪਈ ਜਾਣਾ ਵਾ।
ਚਲੋ ਉਹ ਲਾ ਦਿੰਨਾ ਵਾ, ਪਰ ਹਟਦੀ ਨਹੀਂ ਅਜੇ ਤੋਂ।
ਲਾ ਦੇ ਮਾੜੀ ਜੀ। ਚੱਲ ਚੁੱਪ ਕਰ ਪੁੱਤ, ਚੁੱਪ ਕਰ ਜਾ।
ਚੱਲ ਜਾ ਜਾ ਕੇ ਲੰਮੇ ਪੈ ਜਾ, ਮੈਂ ਪੇਸਟ ਲਾ ਦਿੰਨਾ ਤੇਰੇ ਜਾ। ਐਦਾਂ ਜਿੱਦ ਕਰਕੇ ਨਾ ਤੇ ਕੰਮ ਕਰਦੀ ਐ।
ਇਹ ਲਵਲੀ, ਮੇਰਾ ਤੈਨੂੰ ਕਹਿਣ ਨੂੰ ਜੀਤ ਨਹੀਂ ਕਰਦਾ, ਹੁਣ ਕੌੜਾ ਘੁੱਟ ਕਰਕੇ ਨਾ ਇਹ ਕੰਮ ਕਰਨਾ ਹੀ ਪੈਣਾ ਵਾ। ਮੇਰਾ ਪੁੱਤ ਨਾ ਕੁੜੀ ਲੱਭ ਲੈਨੇ ਕੋਈ ਤੇ ਵਿਆਹ ਕਰ ਲਾ, ਇਹਦੀ ਵੀ ਜੂਨ ਸੁਧਰ ਜੂਗੀ ਵਿਚਾਰੀ ਦੀ। ਕਿੱਦਾਂ ਸਕੂਲੋਂ ਆਈ ਆ, ਆਉਂਦੀ ਡੈਪੀ ਆ।
ਭੂਆ ਜੀ ਤੁਸੀਂ ਤੇ ਇੰਨੀ ਗੱਲ ਕਹਿਤੀ ਆ, ਪਰ ਕਿਹੜੇ ਦਿਨ ਹੋਏ ਆ ਜੀ, ਲੋਕਾਂ ਦੇ ਕਿਹੜੇ ਮੂੰਹ ਫੜ ਲੈਣੇ ਆ, ਲੋਕਾਂ ਦੇ ਸਾਨੂੰ ਜੀਣ ਨਹੀਂ ਦੇਣਾ ਇੱਥੇ।
ਪੁੱਤ ਲੋਕਾਂ ਵੱਲ ਨਹੀਂ ਵੇਖੀਦਾ, ਆਪਣੇ ਘਰ ਵੱਲ ਵੇਖੀਦਾ ਹੁੰਦਾ ਵਾ। ਵੇਖ ਕੁੜੀ ਕਿੱਦਾਂ ਨਿਆਣੀ ਰੋਣ ਡਈ ਆ, ਵੇਖ ਕੇ ਤੇ ਮੈਨੂੰ ਆਪ ਹੌਲ ਪੈਣ ਡਏ ਆ। ਹੈ ਤੇ ਕੰਮ ਔਖਾ ਵਾ, ਪਰ ਕਰਨਾ ਪੈਣਾ ਵਾ।
ਓਏ ਉਹ ਤੇ ਤੇਰੀ ਗੱਲ,
ਤੁਹਾਨੂੰ ਪਿਓ ਧੀ ਨੂੰ ਰੋਟੀ ਤਾਂ ਪੱਕੀ ਮਿਲੂਗੀ, ਲੀੜਾ ਤੇ ਧੋਤਾ ਮਿਲੂਗਾ। ਕਿੰਨਾ ਕੁ ਚਿਰ ਲੋਕਾਂ ਦੇ ਘਰ ਜਾ ਕੇ ਗੁਜ਼ਾਰਾ ਕਰੋਗੇ? ਅਕਸਰ ਉਹਨਾਂ ਵੀ ਅੱਕ ਜਾਣਾ ਵਾ। ਭਾਵੇਂ ਮੇਰੀ ਭਰਜਾਈ ਆ, ਮੈਨੂੰ ਉਹਦਾ ਵੀ ਪਤਾ ਵਾ ਵੀ ਕਿੱਦਾਂ ਦੀ ਆ ਉਹ।
ਪਰ ਭੂਆ ਜੀ ਮੇਰਾ ਮਨ ਨਹੀਂ ਮੰਨਦਾ ਜੀ।
ਪੁੱਤ ਤੈਨੂੰ ਮੰਨਣਾ ਹੀ ਪੈਣਾ ਵਾ। ਜਿੱਦਾਂ ਤੂੰ ਚਲ ਜਾਂਦਾ ਵਾ ਸਵੇਰ ਤੋਂ ਤੇ ਸ਼ਾਮਾਂ ਨੂੰ ਆਉਣਾ ਵਾ, ਨਿਆਣੀ ਇਕੱਲੀ ਘਰ ਹੁੰਦੀ ਆ, ਆਂਢ ਗੁਆਂਢ ਸਾਰਿਆਂ ਨੂੰ ਪਤਾ ਵਾ ਵੀ ਮਾਂ ਇਹਦੀ ਹੈ ਨਹੀਂ ਆ ਤੇ ਪਿਓ ਨੌਕਰੀ ਤੇ ਜਾਂਦਾ ਵਾ। ਸਮਾਂ ਨੀਗਾ ਚੰਗਾ, ਵੇਲੇ ਨੂੰ ਨਾ ਸੰਭਲੀਦਾ ਹੁੰਦਾ ਵਾ। ਐਵੇਂ ਨਾ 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 ਤੂੰ ਕਰ, ਆਪਣੇ ਮਨ ਨੂੰ ਸਮਝਾ ਹੁਣ।
ਚਲੋ ਕੋਈ ਗੱਲ ਨਹੀਂ ਭੂਆ ਜੀ, ਮੈਂ ਦੱਸ ਦੂੰਗਾ ਤੁਹਾਨੂੰ ਫੋਨ ਤੇ ਜਿੱਦਾਂ ਵੀ ਸਲਾਹ ਹੋਊਗੀ ਫਿਰ।
ਚੱਲ ਕੋਈ ਨਹੀਂ, ਬਣੀ ਆ ਚਾਹ ਕੇ ਮੈਂ ਬਣਾਵਾਂ ਘੁੱਟ?
ਉਹ ਇਹਦੇ ਚਾਹ ਧਰਨੀ ਲੱਗੀ ਸੀ ਤੇ ਉਧਰੋਂ ਆਹ ਬਿਪਤਾ ਪਾਤੀ ਆ। ਕੋਈ ਗੱਲ ਨਹੀਂ, ਤੁਸੀਂ ਬੈਠੋ ਉੱਥੇ, ਮੈਂ ਬਣਾਉਣਾ ਵਾ ਚਾਹ।
ਚੱਲ ਕੋਈ ਨਹੀਂ, ਜਾ ਤੂੰ ਬਹਿ ਫੁੱਫੜ ਆਪਣੇ ਲਾਗੇ, ਮੈਂ ਲਿਆਉਂਦੀ ਆ ਬਣਾ ਕੇ। ਦੱਸ ਨਿਆਣੀ ਵਿਚਾਰੀ ਚਾਹ ਬਣਾਉਣ ਲੱਗੀ ਸੀ, ਮੈਂ ਕਿਹਾ ਵੀ ਹੈਗਾ ਮੈਂ ਬਣਾ ਲੈਂਦੀ ਆ। ਕਿੱਦਾਂ ਘਰ ਦੀਆਂ ਚੀਜ਼ਾਂ ਬਣਾਈਆਂ ਹੁੰਦੀਆਂ ਵਾ, ਤੇ ਜਦੋਂ ਘਰ ਵਿੱਚ ਵਰਤਣ ਵਾਲਾ ਕੋਈ ਨਾ ਨਾ ਹੋਵੇ ਫਿਰ ਹੌਲ ਪੈਂਦੇ ਆ। ਹੁਣ ਇਹ ਤੇ ਮੁੰਡਾ ਵਾ, ਇਹਨੂੰ ਕੀ ਪਤਾ ਵਾ ਰਸੋਈ ਦਾ ਕੰਮ ਕਿੱਦਾਂ ਕਰਨਾ ਵਾ। ਆ ਵੇਖਾਂ ਸਬਜ਼ੀ ਆਪੇ ਹੀ ਬਣਾਈ ਆ।
ਦਲਜੀਤ, ਕੀ ਕਰਨ ਡਿਆ ਵਾ?
ਕੋਈ ਨਹੀਂ ਭਾਬੀ ਜੀ, ਇਦਾਂ ਹੀ ਵਿਹਲਾ ਫੋਨ ਚਲਾਉਣ ਡਿਆ ਸੀ, ਕੀ ਕਰਨਾ।
ਫੋਨ ਚਲਾਉਣ ਡਿਆ ਵਾ ਤੇ ਜਾ ਹਾਂ ਮੈਨੂੰ ਸਬਜ਼ੀ ਲਿਆ ਦੇ ਕੋਈ, ਮੈਂ ਧਰ ਲਾਂ।
ਹਾਂਜੀ, ਕਿਹੜੀ ਸਬਜ਼ੀ ਲਿਆਉਣੀ ਆ?
ਜੋ ਤੂੰ ਖਾਣਾ ਵਾ ਨਾ ਉਹੀ ਲੈ ਆ।
ਚਲੋ ਉਹ ਤਾਂ ਮੈਂ ਲੈ ਆਉਣਾ ਵਾਂ, ਕੋਈ ਗੱਲ ਨਹੀਂ, ਫਿਰ ਵੀ ਦੱਸ ਦਿਓ ਤੁਸੀਂ ਕੀ ਖਾਣਾ ਵਾ।
ਕੋਈ ਨਹੀਂ, ਤੂੰ ਨਾ ਜੋ ਤੇਰਾ ਦਿਲ ਕਰਦਾ ਨਾ ਤੂੰ ਲੈ ਆ ਤੇ ਮੈਂ ਪਹਿਲਾਂ ਬਣਾ ਲਾਂ, ਫਿਰ ਹੋਰ ਵੀ ਕੰਮ ਕਰਨੇ ਹੁੰਦੇ ਆ।
ਕੋਈ ਗੱਲ ਨਹੀਂ, ਮੈਂ ਜਾ ਕੇ ਲਿਆ ਦਿੰਦਾ ਫਿਰ।
ਤੇ ਆਹ ਫੋਨ ਫਾਨ ਚਲਾਉਣੇ ਜਿਹੜੇ ਨਾ ਇਹ ਘੱਟ ਕਰ ਹੁਣ।
ਫੋਨ ਘੱਟ ਹੀ, ਉਦਾਂ ਬੈਠਾ ਮੈਂ, ਕੀ ਕਰਨਾ ਵਿਹਲੇ ਨੇ।
ਸਾਰਾ ਦਿਨ ਇਹਨੂੰ ਹੀ ਫੜ ਛੱਡਦਾ ਬਸ, ਪੜਨ ਪੁੜਨ ਵੱਲ ਵੀ ਧਿਆਨ ਦੇ ਲਿਆ ਕਰ।
ਭਾਬੀ ਉੱਥੇ ਪੜ੍ਹ ਕੇ ਆਉਣਾ ਮੈਂ।
ਤੇ ਘਰ ਨਹੀਂ ਪੜਨਾ ਹੁੰਦਾ?
ਹੁਣ ਪੜ੍ਹੀ ਜਾਣਾ, ਉਹ ਅੱਜ ਇੱਕ ਦਿਨ ਛੁੱਟੀ ਹੁੰਦੀ ਆ।
ਉਹ ਫੋਨ ਚਲਾ ਲਿਆ ਬਸ।
ਉਹ ਉਦਾਂ ਬੈਠਾ ਹੀ ਵਿਹਲਾ ਹੀ।
ਚੱਲ ਕੋਈ ਨਹੀਂ, ਲਿਆ ਸਬਜ਼ੀ ਸੁਬਜੀ ਬਣਾਈਏ। ਤੇ ਇੱਕ ਗੱਲ ਤੈਨੂੰ ਹੋਰ ਦੱਸਾਂ, ਐਰਕਾ ਨਾ ਸਾਨੂੰ ਵਿਆਹ ਆਉਣਾ ਵਾ ਇੱਕ, ਤੇ ਵਿਆਹ ਵੀ ਚੰਗਾ ਹੀ ਆਉਣਾ ਵਾ।
ਭਾਬੀ ਜੀ ਵਿਆਹ ਹੋਣਾ ਤੁਹਾਡੇ ਰਿਸ਼ਤੇਦਾਰਾਂ 'ਚ ਵਿਆਹ ਕਿਤੇ?
ਆਹੋ, ਰਿਸ਼ਤੇਦਾਰਾਂ 'ਚ ਹੀ ਸਮਝ ਲਾ।
ਦੱਸੋ ਸਹੀ ਹੈ ਕਿਹਦਾ ਵਾ?
ਕੋਈ ਨਹੀਂ, ਦੱਸ ਦਾਂਗੇ ਟਾਈਮ ਆਉਣ ਤੇ।
ਚਲੋ ਦੱਸ ਤੇ ਦੋ, ਮੈਨੂੰ ਵੀ ਪਤਾ ਲੱਗੇ ਨਾ, ਮੈਂ ਵੀ ਕੱਪੜੇ ਸਵਾਣਾ।
ਕੋਈ ਗੱਲ ਨਹੀਂ, ਕੱਪੜੇ ਵੀ ਸੀਪ ਜਾਣਗੇ। ਵਿਆਹ ਵੀ ਨਾ ਖਾਸ ਹੀ ਆ।
ਉਹ ਭਾਬੀ ਐਵੇਂ ਬੁਝਾਰਤਾਂ ਪਾਈ ਜਾਂਦੇ ਹੋ, ਦੱਸੋ ਸਹੀ।
ਦਲਜੀਤ, ਮੇਰਾ ਇਰਾਦਾ ਵਾ ਵੀ ਐਰਕਾ ਨਾ ਤੇਰਾ ਵਿਆਹ ਕਰ ਦਈਏ।
ਉਹ ਲੈ ਭਾਬੀ, ਮੈਂ ਅਜੇ ਪੜ੍ਹਨ ਡਿਆ ਵਾਂ, ਹਜੇ ਮੈਂ ਪੜ੍ਹਨਾ ਵਾਂ।
ਤੇ ਕੋਈ ਗੱਲ ਨਹੀਂ, ਪੜ੍ਹੀ ਜਾਈ ਹਾਂ, ਤੈਨੂੰ ਕਿਹੜਾ ਕਿਹਾ ਵਾ ਵੀ ਤੂੰ ਪੜ੍ਹੀ ਨਾ।
ਉਹ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਪੈ ਜਾਂਦੀਆਂ ਵਾ, ਮੇਰੇ ਕੋਲ ਨਹੀਂ ਅਜੇ ਭੁਗਤਾਈਆਂ ਜਾਣੀਆਂ।
ਵੇ ਜ਼ਿੰਮੇਵਾਰੀਆਂ ਨੂੰ ਅਸੀਂ ਜੂ ਹੈਗੇ ਆ।
ਉਹ ਨਹੀਂ ਭਾਬੀ, ਮੈਂ ਅਜੇ ਵਿਆਹ ਨਹੀਂ ਕਰਨਾ, ਇਹ ਗੱਲ ਤਾਂ ਤੁਸੀਂ ਨਾ ਹੀ ਕਰੋ।
ਵੇ ਮੈਨੂੰ ਨਹੀਂ ਪਤਾ, ਅਸੀਂ ਤੇ ਐਰਕਾਂ ਦੇ ਸਾਲ ਨਾ ਵਿਆਹ ਕਰ ਦੇਣਾ ਵਾ ਤੇਰਾ, ਨਾਲੇ ਮੇਰਾ ਵੀ ਕੰਮ ਥੋੜਾ ਸੌਖਾ ਹੋ ਜਾਊਗਾ, ਸਾਰਾ ਦਿਨ ਲੱਗੀ ਰਹਿਨੀ ਆ ਮੈਂ।
ਉਹ ਤੁਸੀਂ ਮੈਨੂੰ ਦੱਸ ਦਿਆ ਕਰੋ ਕਿਹੜਾ ਕੰਮ ਕਰਨਾ, ਮੈਂ ਕਰਵਾ ਦਿਆ ਕਰੂੰਗਾ, ਪਰ ਮੈਂ ਵਿਆਹ ਨਹੀਂ ਕਰਾਉਣਾ ਅਜੇ।
ਤੇ ਹੁਣ ਤੂੰ ਨਹੀਂ ਤੇ ਹੁਣ ਤੂੰ ਮੇਰੇ ਨਾਲ ਭਾਂਡੇ ਮਜਾਏਗਾ?
ਮੰਮੀ ਹੈਗੀ ਹੈ ਨਾ, ਤੁਸੀਂ ਹੈਗੇ ਹੋ ਨਾ, ਕੋਈ ਮਾੜਾ ਮੋਟਾ ਕੰਮ ਹੁੰਦਾ ਨਾ ਤੇ ਮੈਨੂੰ ਦੱਸ ਦਿਆ ਕਰੋ।
ਤੇ ਕਰਨਾ ਤੇ ਹੈਗਾ ਹੀ ਆ ਦਲਜੀਤ।
ਉਹ ਭਾਬੀ ਸਬਜ਼ੀ ਕਿਹੜੀ ਲਿਆਉਣੀ ਉਹ ਦੱਸ, ਵਿਆਹ ਉਹ ਮੈਂ ਨਹੀਂ ਕਰਾਉਣਾ।
ਕਰਾਉਣਾ ਕਿਉਂ ਨਹੀਂ ਆ, ਕਰਾਉਣਾ ਹੀ ਪੈਣਾ ਵਾ ਤੈਨੂੰ। ਕਿੱਦਾਂ ਭੁੜਕਦਾ ਗਿਆ, ਮੈਂ ਨਹੀਂ ਵਿਆਹ ਕਰਾਉਣਾ। ਵਿਆਹ ਤੇ ਦੱਸ ਕਰਾਉਣਾ ਹੀ ਆ, ਕਰਾਉਣਾ ਕਿਉਂ ਨਹੀਂ ਭਲਾ? ਕੋਈ ਗੱਲ ਨਹੀਂ, ਮੁੰਡੇ ਪਹਿਲਾਂ ਇਦਾਂ ਹੀ ਕਰਦੇ ਹੁੰਦੇ ਆ। ਵੇਖੀ ਹਾਂ, ਜਿੱਦਣ ਕੁੜੀ ਕੜੀ ਵੇਖ ਲਈ ਇਹਨੇ ਉਦਣ ਹੀ ਕਹਿਣਾ ਵਾ ਵੀ ਬਸ ਹੁਣ ਛੇਤੀ। ਇਹ ਤੇ ਸ਼ਦਾਈ ਆ, ਐਵੇਂ ਮਾਰਦਾ ਰਹਿੰਦਾ ਵਾ। ਨਾਲੇ ਮੈਨੂੰ ਵੀ ਚਾਅ ਵਾ ਵੀ ਚੱਲ ਮੇਰੇ ਵੀ ਦੇਰ ਦਾ ਵਿਆਹ ਆਵੇ ਤੇ ਮੈਂ ਵੀ ਚਾਵਾਂ ਚਾਵਾਂ ਨਾਲ ਵਿਆਹ ਕਰਾਂ। ਕਿੰਨੇ ਕੰਮ ਕਰਨ ਵਾਲੇ ਹੁੰਦੇ ਆ ਨਾ, ਸਾਰੇ ਮੈਂ ਆਪਣੇ ਹੱਥੀਂ ਕਰਨੇ ਆ। ਇਹਨੇ ਤੇ ਇਦਾਂ ਹੀ ਕਰਦਾ ਰਹਿਣਾ ਵਾ। ਮੰਮੀ ਨਾਲ ਗੱਲ ਕਰੂੰਗੀ ਤੇ ਐਰਕਾ ਇਹਦਾ ਨਾ ਵਿਆਹ ਕਰ ਹੀ ਦੇਣਾ ਵਾ।
ਰਮਨ, ਚੱਲੀਏ, ਡੰਗਰ ਤੇ ਭੁੱਖੇ ਤੇ ਆਏ ਮਗਰ।
ਚਲੋ ਕੋਈ ਨਹੀਂ।
ਕੋਈ ਨੀ, ਰੋਟੀ ਖਾ ਕੇ ਚੱਲ ਜਿਓ।
ਨਹੀਂ ਪੁੱਤ, ਰੋਟੀ ਨੀ ਗੀ ਖਾਣੀ।
ਲਵਲੀ, ਅਸੀਂ ਫੇਰ ਕਿਸੇ ਦਿਨ ਆਵਾਂਗੇ ਤੇ ਫੇਰ ਰੋਟੀ ਪਾਣੀ ਖਾ ਕੇ ਜਾਵਾਂਗੇ।
ਉਹ ਭੂਆ ਜੀ, ਸਬਜ਼ੀ ਤੇ ਤੁਹਾਨੂੰ ਪਤਾ ਬਣੀ ਆ ਤੇ ਫੁਲਕੇ ਲਾਉਣੇ ਆ।
ਨਹੀਂ ਨਹੀਂ, ਖਾ ਕੇ ਆਏ ਹਾਂ ਰੋਟੀ ਪੁੱਤ, ਤੇ ਮੈਂ ਤੇ ਕਿਹਾ ਚੱਲ ਨਿਆਣਿਆਂ ਨੂੰ ਵੇਖ ਕੇ ਆਉਣੀ। ਕੋਈ ਨਹੀਂ, ਫੇਰ ਫੇਰਾ ਮਾਰਾਂਗੇ ਕਿਸੇ ਦਿਨ, ਧਿਆਨ ਤੇ ਇੱਥੇ ਰਹਿੰਦਾ ਵਾ।
ਚਲੋ ਕੋਈ ਗੱਲ ਨਹੀਂ, ਵੇਖ ਲਓ ਫਿਰ।
ਆਈ ਮੇਰਾ ਪੁੱਤ ਹੈ ਮਾਰੀ ਚੱਕਰ।
ਕੋਈ ਨਹੀਂ, ਆਉਂਗਾ ਮੈਂ ਜਦੋਂ ਛੁੱਟੀ ਹੋਊਗੀ ਨਾ।
ਆਵੀਂ ਕਿਸੇ ਦਿਨ ਛੁੱਟੀ ਹੋਊ ਨਾ ਤੇ ਲੈ ਆਵੀਂ ਨਾਲ ਨਿਆਣੀ ਨੂੰ, ਚੱਲ ਤੁਰ ਫੇਰ ਆਊਗੀ।
ਕੋਈ ਨਹੀਂ, ਮੈਂ ਆਉਂਗਾ। ਕੋਈ ਨਹੀਂ, ਕੋਈ ਨਹੀਂ। ਹਾਂਜੀ।
ਘਰੇ ਵੀ ਬੱਝਾ ਰਹਿੰਦਾ ਨਿਆਣਾ ਤੇ ਫਿਰ ਧਿਆਨ ਰਹਿੰਦਾ ਇੱਕੋ ਥਾਂ ਹੀ।